ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪੰਜਾਬ ਦੇ ਵਿੱਚ ਹੜ੍ਹਾਂ ਦੇ ਪੀੜਤਾਂ ਦੀ ਮਦਦ ਦੇ ਲਈ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਵੱਲੋਂ JSP agro products ਪਿੰਡ ਚੰਨੋ ਦੇ ਵਿੱਚੋਂ ਦੋ ਟਰੱਕ ਹੜ੍ਹ ਪੀੜਤਾਂ ਦੀ ਸੇਵਾ ਦੇ ਲਈ ਭੇਜੇ ਗਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬਿੱਟੂ ਖਾਨ, BC coordinator Punjab, ਖੜੇ ਨਜ਼ਰ ਆ ਰਹੇ ਹਨ, ਜਿਸ ਦੇ ਮੌਕੇ ਤੇ ਉਹਨਾਂ ਦੇ ਨਾਲ ਬਲਾਕ ਪ੍ਰਧਾਨ ਗੁਰਦੀਪ ਸਿੰਘ ਘਰਾਚੋਂ, ਬਿੱਟੂ ਖਾਨ, ਸਾਬਕਾ ਟਰੱਕ ਯੂਨੀਅਨ ਪ੍ਰਧਾਨ ਹਰਦੀਪ ਸਿੰਘ ਤੂਰ, ਰਣਜੀਤ ਕੌਰ ਵਿਦੇਸ਼ਾ ਚੰਨੋ, ਕਰਮਜੀਤ ਸਿੰਘ ਸਾਬਕਾ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਅਤੇ ਇਸ ਮੌਕੇ ਤੇ ਪਵਿੱਤਰ ਸਿੰਘ ਚੈਲ, ਗੁਰਪ੍ਰੀਤ ਸਿੰਘ ਕੰਦੋਲਾ ਨੰਬਰਦਾਰ, ਰਾਮ ਸਿੰਘ ਬਰਾਜ ਪਿੰਡ ਬਰਾਸ ਤੋਂ। ਤਸਵੀਰਾਂ ਵੀ ਦੇਖ ਸਕਦੇ ਹੋ, ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ ਪਹੁੰਚੇ ਹਨ, ਜਿੱਥੇ ਉਹਨਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ ਹਨ, ਜਿੱਥੇ ਖਹਿਰਾ ਮੁੰਸ਼ੀ ਵਾਲੇ ਤੋਂ ਵੀ ਖੜੇ ਨਜ਼ਰ ਆ ਰਹੇ ਹਨ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਉਹ ਸਾਬਕਾ ਟਰੱਕ ਯੂਨੀਅਨ ਹਰਦੀਪ ਸਿੰਘ ਤੂਰ ਅਤੇ ਹੋਰ ਵਰਕਰਾਂ ਨੂੰ ਮਿਲਦੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਦੇ ਨਾਲ ਕਰਮਜੀਤ ਸਿੰਘ ਸਗਰੌਦੀ ਅਤੇ ਇਸ ਮੌਕੇ ਤੇ ਰਣਜੀਤ ਕੌਰ ਵਿਦੇਸ਼ਾ ਜੀ ਚੰਨੋ ਤੋਂ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਆਪਾਂ ਨੇ ਸੇਵਾ ਕਰਨੀ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਜੋ ਪਹਿਲਾਂ ਪੋਸਟਰ ਲਾਏ ਗਏ ਸਨ ਉਹ ਹਟਾ ਦਿੱਤੇ ਗਏ ਹਨ। ਉਹ ਕਹਿੰਦੇ ਆਪਾਂ ਨੇ ਸੇਵਾ ਕਰਨੀ ਹੈ, ਕੋਈ ਅਸੀਂ ਦਿਖਾਵਾ ਨਹੀਂ ਕਰਨਾ। ਇਹ ਗੱਲਾਂ ਦਾ ਵਿਸ਼ਵਾਸ ਰੱਖਦੇ ਹਨ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ, ਜਿੱਥੇ ਉਹਨਾਂ ਦੇ ਨਾਲ ਸਮੂਹ ਵਰਕਰ ਖੜੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਦੇ ਨਾਲ ਪੀਏ ਜਗਤਾਰ ਸਿੰਘ ਨਮਾਦਾ ਵੀ ਨਜ਼ਰ ਖੜੇ ਤੁਹਾਡੇ ਸਾਹਮਣੇ ਨਜ਼ਰ ਤਸਵੀਰਾਂ ਵਿੱਚ ਆ ਰਹੇ ਹਨ, ਜਿੱਥੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਬੜਾ ਉਪਰਾਲਾ ਕਹਿ ਸਕਦੇ ਹਾਂ ਆਪਾਂ, ਉਪਰਾਲਾ ਕੀਤਾ ਗਿਆ ਹੈ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ ਵੱਲੋਂ। ਤਸਵੀਰਾਂ ਵੀ ਦੇਖ ਸਕਦੇ ਹੋ, ਸਮੂਹ ਵਰਕਰ ਖੜੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਇਹ ਟਰੱਕ ਅੱਜ ਹੜ੍ਹ ਪੀੜਤਾਂ ਦੇ ਲਈ ਰਵਾਨਾ ਕੀਤੇ ਗਏ ਹਨ। ਉਹਨਾਂ ਨੇ ਕਿਹਾ ਵੀ ਜਿੱਥੇ ਵੀ ਸਾਡੀ ਮਿਹਨਤ ਬਣੂਗੀ ਅਸੀਂ ਕਰਾਂਗੇ। ਤਸਵੀਰਾਂ ਵੀ ਦੇਖ ਸਕਦੇ ਹੋ, ਟਰੱਕ ਰਵਾਨਾ ਕੀਤੇ ਜਾ ਰਹੇ ਹਨ। ਇਸ ਮੌਕੇ ਤੇ ਉਹਨਾਂ ਦੇ ਨਾਲ ਰਣਜੀਤ ਕੌਰ ਵਿਦੇਸ਼ਾ ਜੀ ਚੰਨੋ ਤੋਂ ਅਤੇ ਬਲਾਕ ਪ੍ਰਧਾਨ ਗੁਰਦੀਪ ਸਿੰਘ ਘਰਾਚੋਂ, ਬਿੱਟੂ ਖਾਨ ਜੀ ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਵਰਕਰ। ਨੂੰ ਮੌਕਾ ਮਿਲ ਰਿਹਾ ਅੱਜ ਲੈ ਕੇ ਜਾਣ ਦਾ ਹੜ੍ਹ ਪੀੜਤਾਂ ਲਈ, ਕੀ ਕਹੋਗੇ ਇਸ ਮੌਕੇ ਤੇ?
ਪੰਜਾਬ ਹੜ੍ਹਾਂ ਦੀ ਮਾਰ ਹੇਠਾਂ, ਲੋਕਾਂ ਦੇ ਨਾਲ ਨਾਲ ਪਸ਼ੂ ਵੀ ਤੇ ਗਾਵਾਂ ਮੱਝਾਂ ਆ ਚੁੱਕੀਆਂ ਨੇ, ਜਿਨ੍ਹਾਂ ਨੂੰ ਭੁੱਖਮਰੀ ਨਾਲ ਬਹੁਤ ਬੁਰਾ ਹਾਲ ਹੈ। ਸਾਡੇ ਸਿੰਗਲਾ ਸਾਹਿਬ ਵੱਲੋਂ, ਵਰਿੰਦਰ ਸਿੰਗਲਾ ਜੀ ਵੱਲੋਂ ਉਹਨਾਂ ਦੀ ਪੀੜਤਾਂ ਲਈ ਹਰੇ ਚਾਰੇ ਦਾ, ਟਰੱਕਾਂ ਦਾ ਟਰੱਕ ਭੇਜੇ ਜਾ ਰਹੇ ਨੇ। ਜਿੰਨੀ ਸਾਡੀ ਡਿਊਟੀ ਲੱਗੂਗੀ ਸਿੰਗਲਾ ਸਾਹਿਬ ਦੀ ਟੀਮ ਵੱਲੋਂ, ਅਸੀਂ ਵੱਧ ਤੋਂ ਵੱਧ ਉਪਰਾਲਾ ਕਰਾਂਗੇ ਹੜ੍ਹ ਪੀੜਤਾਂ ਲਈ।
ਹੈ। ਉਹਨਾਂ ਵਿੱਚ ਅਸੀਂ ਰੋਜ਼ ਦੇਖ ਰਹੇ ਹਾਂ, ਪਿਛਲੇ 4-5 ਦਿਨਾਂ ਤੋਂ ਬਹੁਤ ਵੱਡੇ ਪੱਧਰ ਦਾ ਨੁਕਸਾਨ ਹੋ ਰਿਹਾ ਹੈ।
ਕਈ ਥਾਵਾਂ ਦੇ ਉੱਪਰ ਜਾਨਾਂ ਦਾ ਨੁਕਸਾਨ ਵੀ ਹੋਇਆ ਹੈ ਔਰ ਜੋ ਉੱਥੇ ਦੇ ਇਲਾਕੇ ਦੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨਾਲ ਗੱਲ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਬਹੁਤ ਸਾਰੀ ਘਾਟ ਉੱਥੇ ਮੱਝਾਂ ਤੇ ਗਾਵਾਂ ਦੇ ਜਿਹੜਾ ਚਾਰਾ ਹੈ ਉਹਦੇ ਵਾਸਤੇ ਆ ਰਹੀ ਹੈ। ਤੋ ਅਸੀਂ ਆਪਣੇ ਵੱਲੋਂ ਇਲਾਕੇ ਦੀ ਸੰਗਤ ਨਾਲ ਸਲਾਹ ਕਰਕੇ ਕੱਲ ਅਸੀਂ ਇਹ ਉਪਰਾਲਾ ਚਾਲੂ ਕੀਤਾ ਸੀ ਔਰ ਅਸੀਂ ਆਪਣੇ ਸਾਰੇ ਉਹ ਹੜ੍ਹ ਪੀੜਤ ਇਲਾਕੇ ਦੇ ਲੋਕਾਂ ਵਾਸਤੇ ਇਸ ਸੇਵਾ ਵਿੱਚ ਹਿੱਸਾ ਪਾਉਣ ਵਾਸਤੇ, ਉਹਨਾਂ ਦੇ ਸਹਿਯੋਗ ਵਾਸਤੇ ਅਸੀਂ ਕੱਲ ਉਪਰਾਲਾ ਚਾਲੂ ਕੀਤਾ ਸੀ ਤੇ ਅੱਜ ਅਸੀਂ ਆਪਣੇ ਸੰਗਰੂਰ ਇਲਾਕੇ ਤੋਂ ਅਚਾਰ ਦੇ ਦੋ ਟਰੱਕ ਚਾਰੇ ਦੇ, ਜਿਹੜਾ ਮੱਕੀ ਦੇ ਨਾਲ ਬਣਦਾ ਹੈ, ਉਹਦੇ ਦੋ ਟਰੱਕ ਅਸੀਂ ਭਰ ਕੇ ਇੱਥੋਂ ਰਵਾਨਾ ਕਰ ਰਹੇ ਹਾਂ। ਔਰ ਇਹਦੇ ਨਾਲ ਨਾਲ ਆਪਣੇ ਉਸ ਇਲਾਕੇ ਦੇ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਜਿਸ ਤਰ੍ਹਾਂ ਦੀ ਸਹਾਇਤਾ ਤੇ ਸਹਿਯੋਗ ਦੀ ਜ਼ਰੂਰਤ ਹੋਊਗੀ, ਅਸੀਂ ਉਹ ਸਹਿਯੋਗ ਆਪਣੇ ਵੱਲੋਂ ਮਿਲ ਕੇ ਅਸੀਂ ਸਾਰੇ ਉਹ ਸਹਿਯੋਗ ਕਰਨ ਵਾਸਤੇ ਅਸੀਂ ਹਾਜ਼ਰ ਹਾਂ। ਕੱਲ ਰਾਤ ਵੀ ਮੇਰੀ ਆਪਣੇ ਔਜਲਾ ਸਾਹਿਬ ਨਾਲ, ਸਾਥੀ ਸਾਹਿਬਾਨ ਨਾਲ ਗੱਲ ਹੋਈ, ਜਿਹੜੇ ਸਾਡੇ ਉੱਥੇ ਦੇ MP ਸਾਹਿਬ ਹੈ, ਔਰ ਸਾਡੇ ਉੱਥੇ ਨਵਤੇਜ ਚੀਮਾ ਜੀ ਨਾਲ ਵੀ ਗੱਲ ਹੋਈ, ਰਾਣਾ ਸਾਹਿਬ ਨਾਲ ਵੀ ਗੱਲ ਹੋਈ। ਸਾਰੇ ਸਾਥੀ ਸਾਹਿਬਾਨਾਂ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਇਸ ਗੱਲ ਦਾ ਫੈਸਲਾ ਕੀਤਾ ਔਰ ਜੋ ਵੀ ਮਦਦ ਉਸ ਇਲਾਕਿਆਂ ਚੋਂ ਸਾਡੇ ਜੁੰਮੇ ਲੱਗੂਗੀ, ਅਸੀਂ ਉਸ ਸੇਵਾ ਨੂੰ ਕਰਨ ਵਾਸਤੇ ਅਸੀਂ ਖੜੇ ਹਾਂ। ਕਿਸੇ ਤਰ੍ਹਾਂ ਦੀ ਸੇਵਾ, ਮੈਂ ਸਾਰੇ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਦੇ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ, ਮੇਰਾ ਫੇਸਬੁੱਕ ਦਾ ਲਾਈਵ ਵੀ ਚੱਲ ਰਿਹਾ ਤੇ ਮੇਰਾ ਮੋਬਾਈਲ ਨੰਬਰ ਵੀ ਮੇਰਾ ਫੇਸਬੁੱਕ ਦੇ ਉੱਪਰ ਹੈਗਾ, ਕਿਸੇ ਮੇਰੇ ਦਫ਼ਤਰ ਦਾ ਨੰਬਰ ਵੀ ਹੈਗਾ। ਕਿਸੇ ਜਗ੍ਹਾ ਦੇ ਉੱਪਰ ਕਿਸ ਇਲਾਕੇ 'ਚ ਕਿਸ ਤਰੀਕੇ ਦੀ ਸਹੂਲਤ ਦੀ ਲੋੜ ਹੈ, ਅਸੀਂ ਜਿਹੜਾ ਬੰਦਾ ਅੱਗੇ ਸਾਮਾਨ ਸੰਭਾਲਣ ਨੂੰ ਤਿਆਰ ਹੈ, ਅਸੀਂ ਹਰ ਤਰ੍ਹਾਂ ਦੀ ਸੇਵਾ ਉਰੋਂ ਭੇਜਣ ਨੂੰ ਆਪਣੇ ਵੱਲੋਂ ਖੜੇ ਹਾਂ।
ਸਰ, ਗੱਲ ਕਰੀਏ ਜੇ ਹੜ੍ਹ ਆਉਂਦੇ ਨੇ, ਸਰਕਾਰਾਂ ਅਗਰ ਮੌਕੇ ਤੇ ਕੰਮ ਨਹੀਂ ਕਰਦੀਆਂ ਤਾਂ ਨਲਾਇਕੀ ਉਹਨਾਂ ਦੇ ਕਾਰਨ ਦੋ ਵਾਰ ਹੜ੍ਹ ਚੁੱਕੇ, ਜਿਵੇਂ ਤਰਨ ਤਾਰਨ ਜਾਂ ਲੋਕਾਂ ਦੇ ਘਰਾਂ ਤੱਕ ਹੀ ਨੁਕਸਾਨ ਬੱਚਿਆਂ ਦਾ, ਆਮ ਲੋਕਾਂ ਦੇ ਵੀ ਹੋ ਰਿਹਾ ਬਹੁਤ ਵੱਡਾ।
ਦੇਖੋ, ਇਹ ਜ਼ਰੂਰੀ ਗੱਲਾਂ ਹੁੰਦੀਆਂ ਕਿ ਕਿਸ ਵੇਲੇ ਡਰੇਨਾਂ ਦੀ ਸਫਾਈ ਹੋਣੀ ਹੈ, ਕਿਸ ਵੇਲੇ ਨਹਿਰਾਂ ਦੀ ਸਫਾਈ ਹੋਣੀ ਹੈ। ਇਹ ਗੱਲਾਂ ਸਰਕਾਰਾਂ ਨੂੰ ਜ਼ਿੰਮੇਵਾਰੀ ਤਰੀਕੇ ਨਾਲ ਕਰਨੀਆਂ ਚਾਹੀਦੀਆਂ। ਅੱਜ ਮੈਂ ਸਮਝਦਾ ਕਿ ਸਰਕਾਰਾਂ ਨੂੰ ਕੋਸਣ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਹੈ, ਅਸੀਂ ਆਪਣੇ ਉਹ ਲੋਕ ਜਿਹੜੇ ਹੜ੍ਹ ਪੀੜਤ ਹੋਏ ਪਏ ਹੈ, ਜਿਹੜੇ ਹੜ੍ਹਾਂ ਕਰਕੇ ਫਸੇ ਖੜੇ ਹੈ, ਉਹਨਾਂ ਵਾਸਤੇ ਜਿਸ ਤਰ੍ਹਾਂ ਆਰਮੀ ਦੇ ਲੋਕ, NDRF ਦੇ ਲੋਕ, SDRF ਦੇ ਲੋਕ, CRPF ਦੇ ਲੋਕ, ਹਰ ਫੋਰਸ ਅੱਜ ਕੰਮ ਕਰ ਰਹੀ ਹੈ। ਪੰਜਾਬ ਪੁਲਿਸ ਦੇ ਮੁਲਾਜ਼ਮ, ਜਿਸ ਤਰ੍ਹਾਂ ਸਾਰੀ ਸੰਗਤ ਉੱਥੇ ਲੱਗ ਕੇ ਕੰਮ ਕਰ ਰਹੀ ਹੈ, ਸਾਨੂੰ ਸਾਰਿਆਂ ਨੂੰ ਮਿਲ ਕੇ ਅੱਜ ਉਸ ਸਹਿਯੋਗ ਦੇ ਵਿੱਚ ਹਿੱਸਾ ਪਾਉਣ ਨਾਲ ਆਪਣੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਹਾਂ, ਠੀਕ ਹੈ, ਜਿਹੜੀਆਂ ਕਮੀਆਂ ਰਹੀਆਂ ਹੋਣਗੀਆਂ ਤਾਂ ਹੀ ਹੜ੍ਹ ਆਏ, ਔਰ ਉਹ ਕਮੀਆਂ ਨੂੰ ਆਉਣ ਵਾਲੇ ਸਮੇਂ 'ਚ ਸਰਕਾਰਾਂ ਦੂਰ ਕਰ ਸਕਣ, ਉਸ ਵਾਸਤੇ ਵਿਉਂਤਬੰਦੀ ਬਣੇ, ਇਹ ਗੱਲ ਜ਼ਰੂਰੀ ਹੁੰਦੀ ਹੈ। ਤੋ ਇਸ ਕਰਕੇ ਅੱਜ ਮੈਂ ਰਾਜਨੀਤਿਕ ਤੌਰ ਤੇ ਉੱਪਰ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਅੱਜ ਸਾਨੂੰ ਸਾਰਿਆਂ ਨੂੰ ਮਿਲ ਕੇ ਹੜ੍ਹ ਪੀੜਤ ਇਲਾਕਿਆਂ 'ਚ ਲੋਕਾਂ ਦੇ ਜਿਹੜੇ ਜ਼ਰੂਰਤ ਹੈ, ਉਸ ਦੇ ਵਿੱਚ ਖੜ ਕੇ ਸਾਨੂੰ ਮਦਦ ਕਰਨੀ ਚਾਹੀਦੀ।
ਅਗਰ ਟੀਮ ਦੀ ਲੋੜ ਪੈਂਦੀ ਹੈ, ਉੱਥੇ ਟੀਮ ਵੀ ਤਿਆਰ ਆ ਆਪਣੀ ਜਿਹੜੀ ਉੱਥੇ ਜਾ ਕੇ
ਬਿਲਕੁਲ, ਸਾਡੀ ਤਾਂ ਅੱਜ ਵੀ ਟੀਮ ਨਾਲ ਜਾ ਰਹੀ ਹੈ।
ਔਰ ਇਹ ਰਾਸ਼ਨ ਜੋ ਜਾ ਰਿਹਾ ਹੈ ਪਸ਼ੂਆਂ ਵਾਸਤੇ, ਗਾਵਾਂ ਤੇ ਮੱਝਾਂ ਵਾਸਤੇ, ਇਹ ਵੰਡਾ ਕੇ ਹੀ ਵਾਪਸ ਆਊਗੀ। ਔਰ ਇਸ ਤੋਂ ਇਲਾਵਾ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਸਹਿਯੋਗ ਤੇ ਟੀਮ ਦੀ ਲੋੜ ਹੈ, ਮੈਂ ਤੇ ਮੇਰੀ ਟੀਮ ਕਦੇ ਪਿੱਛੇ ਨਹੀਂ ਹਟੀ। ਕਰੋਨਾ ਦੀ ਮਹਾਮਾਰੀ ਆਈ, ਤੁਸੀਂ ਸਾਰੇ ਮੀਡੀਆ ਦੇ ਸਾਥੀ ਖੜ੍ਹੇ ਹੋ, ਤੁਹਾਨੂੰ ਪਤਾ ਹੈ ਕਿ ਸਭ ਤੋਂ ਪਹਿਲਾਂ ਸਾਡੇ ਇਲਾਕੇ ਦੀ ਟੀਮ ਨੇ ਸਭ ਤੋਂ ਪਹਿਲਾਂ ਕਰੋਨਾ ਦੀ ਮਹਾਮਾਰੀ 'ਚ ਮੂਹਰੇ ਆ ਕੇ ਸੇਵਾ ਵਿੱਚ ਹਿੱਸਾ ਪਾਇਆ ਸੀ। ਔਰ ਉਸੇ ਤਰਜੀਹ ਦੇ ਉੱਪਰ ਸਾਡੀ ਤਾਂ ਆਪਣੇ ਆਪ ਨੂੰ ਹਮੇਸ਼ਾ ਸੇਵਾ ਨਾਲ ਜੋੜ ਕੇ ਰੱਖਿਆ ਤੇ ਆਉਣ ਵਾਲੇ ਸਮੇਂ 'ਚ ਵੀ ਜਿੱਥੇ ਜਿੱਥੇ ਜਿਹੜੇ ਇਲਾਕੇ 'ਚ ਜੋ ਮੰਗ ਆਊਗੀ, ਸਾਡੀ ਟੀਮ ਉੱਥੇ ਖੜ੍ਹੀ ਮਿਲੂਗੀ।
ਨਾਅਰੇ ਮਾਰ ਦਿਓ ਕੋਈ।
ਤੋਂ ਸਾਡੇ ਵੱਲੋਂ ਇੱਕ ਬਿੱਟੂ ਖਾਨ ਜੀ ਸਾਡੇ ਇੱਕ ਗੱਡੀ ਲੈ ਕੇ ਨਾਲ ਜਾ ਰਹੇ ਹੈ ਤੇ ਸਾਡੇ ਰਾਮ ਭਰਾਜ ਦੇ ਸਰਪੰਚ ਸਾਹਿਬ, ਪਿੰਡ ਦੇ ਸਰਪੰਚ ਸਾਹਿਬ ਰਾਮ ਜੀ ਇੱਕ ਗੱਡੀ ਨਾਲ ਇਹ ਲੈ ਕੇ ਜਾ ਰਹੇ ਹੈ, ਇੱਕ ਪਾਸੇ ਬਿੱਟੂ ਖਾਨ ਜੀ ਤੇ ਇਹਨਾਂ ਦੀ ਟੀਮ ਦੇ ਸਾਥੀ ਜਾ ਰਹੇ ਹੈ। ਤੋਂ ਇਸ ਕਰਕੇ ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਤੁਹਾਡੇ ਕੋਲ ਟੀਮ ਦੀ ਕੋਈ ਗੱਲ, ਸਾਡੇ ਤਾਂ ਸਾਰੇ ਲੋਕ ਆਪ ਅੱਗੇ ਹੋ ਕੇ ਇਸ ਸੇਵਾ ਵਿੱਚ ਹਿੱਸਾ ਪਾਉਣ ਲਈ ਤਿਆਰ ਹੈ। ਔਰ ਮੈਨੂੰ ਖੁਸ਼ੀ ਹੈ ਕਿ ਮੈਂ ਇਹ ਸਾਰੇ ਇਲਾਕੇ ਦੇ ਜਿਹੜੇ ਲੋਕ ਹੈ, ਇਹ ਸੇਵਾ ਦੇ ਨਾਲ ਜੁੜੇ ਹੈ। ਜੋ ਮੇਰੀ ਸੋਚ ਹੈ, ਉਸੇ ਤਰੀਕੇ ਉਸ ਸੋਚ ਦੇ ਨਾਲ ਇਹਨਾਂ ਨੇ ਆਪਣੇ ਨੂੰ ਜੋੜਿਆ ਤਾਂ ਕਿ ਅਸੀਂ ਆਪਣੇ ਇਲਾਕੇ ਦੀ, ਆਪਣੇ ਸੂਬੇ ਵਿੱਚ ਜਿਹੜੇ ਬੰਦੇ ਫਸੇ ਆ, ਉਹਨਾਂ ਦੀ ਮਦਦ ਕਰ ਸਕੀਏ।
ਸਿੰਗਲਾ ਸਾਹਿਬ ਨੇ ਟਰੱਕ ਭੇਜੇ ਨੇ ਰਾਸ਼ਨ ਦੇ, ਕਿਵੇਂ ਕੀ ਦੇਖਦੇ ਹੋ?
ਤੁਸੀਂ ਨਾਲ
ਬਿਲਕੁਲ ਜੀ ਹਾਂ, ਸਾਡੀ ਜਿਵੇਂ ਡਿਊਟੀ ਲਾਈ ਹੈ ਸਿੰਗਲਾ ਸਾਹਿਬ ਨੇ, ਕਿਉਂਕਿ ਸਭ ਨੂੰ ਪਤਾ ਹੈ ਜਿਹੜੀ ਤਬਾਹੀ ਹੈ ਬਹੁਤ ਵੱਡੇ ਪੱਧਰ 'ਤੇ ਹੋਈ ਹੈ, ਜਾਨੀ ਮਾਲੀ ਨੁਕਸਾਨ ਬਹੁਤ ਵੱਡੇ ਪੱਧਰ ਦਾ ਹੋ ਰਿਹਾ ਹੈ। ਅਤੇ ਇੱਕ ਮਨੁੱਖੀ ਆਪਣੀ ਜਿਹੜੀ ਇੱਕ ਡਿਊਟੀ ਬਣਦੀ ਹੁੰਦੀ ਹੈ, ਹਮਦਰਦੀ ਬਣਦੀ ਹੁੰਦੀ ਹੈ, ਉਹਦੇ ਪ੍ਰਤੀ ਸਿੰਗਲਾ ਸਾਹਿਬ ਨੇ ਤੇ ਸਭ ਨੇ ਮਿਲ ਕੇ ਇਹ ਉਪਰਾਲਾ ਕੀਤਾ ਹੈ, ਕਿਉਂਕਿ ਇਨਸਾਨ ਤਾਂ ਇਨਸਾਨ ਨੂੰ ਬਚਾ ਰਹੇ ਨੇ, ਕੁਛ ਆਪ ਬਚ ਜਾਂਦੇ ਨੇ। ਸਭ ਤੋਂ ਔਖਾ ਜਦ ਉੱਥੇ ਪਸ਼ੂਆਂ ਦਾ ਹੈ। ਲੋਕਾਂ ਦੀਆਂ 1.5-1.5, 2-2 ਲੱਖ ਦੀਆਂ ਗਾਵਾਂ ਮੱਝਾਂ ਰੁੜਦੀਆਂ ਜਾ ਰਹੀਆਂ ਨੇ, ਕਈ ਭੁੱਖੀਆਂ ਮਤਲਬ ਕਿ ਚਾਰੇ ਕੰਨਿਓ ਮਰ ਰਹੀਆਂ ਨੇ, ਤੇ ਉਹਨਾਂ ਵਾਸਤੇ ਜੋ ਇਹ ਸੇਵਾ ਅਸੀਂ ਉਹ ਲੈ ਕੇ ਚੱਲੇ ਹਾਂ ਤੇ ਉੱਥੇ ਜੋ ਵੀ ਆਪਣਾ ਸਿਸਟਮ ਬਣਿਆ ਹੋਊਗਾ ਉਹਦੇ ਮੁਤਾਬਕ ਉੱਥੇ ਜਿੱਥੇ ਜ਼ਰੂਰਤ ਹੋਊ ਉੱਥੇ ਪਹੁੰਚਦਾ ਕਰਕੇ ਆਵਾਂਗੇ।
ਕਿਵੇਂ ਦੇਖਦੇ ਹੋ, ਨੀਰਾ ਚਾਰਾ ਲੈ ਕੇ ਜਾ ਰਹੇ ਹੋ ਜਾਨਵਰਾਂ ਦੇ ਲਈ?
ਜਿਵੇਂ ਕਿ ਆਪਣੇ ਸਿੰਗਲਾ ਸਾਹਿਬ ਨੇ ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ ਹੈਗਾ ਔਰ ਸਾਡੀ ਸੇਵਾ ਲਾਈ ਹੈ, ਸਾਨੂੰ ਸੇਵਾ ਦਾ ਮੌਕਾ ਮਿਲਾ। ਅਸੀਂ ਇਹ ਨਾਲ ਇੱਕ ਨਿਪਟਾ ਕੇ ਯਾਨੀ ਕਿ ਦੇ ਕੇ ਅਸੀਂ ਆਵਾਂਗੇ।
ਕਿ ਜਿੰਨਾ ਚਾਰਾ ਸਾਡੇ ਕੋਲ ਤਿਆਰ ਹੈ, ਅਸੀਂ ਸਾਰਾ ਚਾਰਾ ਜਿੰਨਾ ਤੁਹਾਨੂੰ ਲੋੜ ਹੈ ਤੁਸੀਂ ਚੱਕੋ ਸਾਡੇ ਤੋਂ ਤੇ ਤੁਸੀਂ ਜਾ ਕੇ ਉੱਥੇ ਸੇਵਾ 'ਚ ਹਿੱਸਾ ਲਓ। ਤੋਂ ਮਿੰਟੂ ਜੀ ਦਾ ਸਾਰਾ ਪਰਿਵਾਰ ਕੱਲ੍ਹ ਤੋਂ ਸਾਡੀ ਇਸ ਗੱਲ ਦੇ ਵਿੱਚ ਸਹਿਯੋਗ ਕਰ ਰਿਹਾ, ਚਾਹੇ ਮਿੰਟੂ ਜੀ ਦੀ ਗੱਲ ਹੈ, ਚਾਹੇ ਇਹਨਾਂ ਦੇ ਵੱਡੇ ਭਰਾ ਬਾਪੂ ਜੀ ਖੜ੍ਹੇ ਆ, ਮਾਤਾ ਜੀ ਵੀ ਆਏ ਖੜ੍ਹੇ ਆ, ਅੱਜ ਬੱਚੇ ਵੀ ਖੜ੍ਹੇ ਆ। ਤੋਂ ਸਾਰੇ ਬੰਦਿਆਂ ਦੇ ਨਾਲ ਇੱਕ ਇਹਨਾਂ ਦੀ ਭਾਵਨਾ ਜੁੜੀ ਹੈ ਇਸ ਸੇਵਾ ਵਿੱਚ।
ਕਹਿਣਾ ਚਾਹੁੰਦੇ
ਜੋ ਵੀ ਵੱਡੇ ਵੀਰ ਜੀ ਸਰਦਾਰ ਬਰਜਿੰਦਰ ਸਿੰਘ ਸਿੰਗਲਾ ਜੀ ਨੇ ਆ ਕੇ ਹੁਕਮ ਕੀਤਾ, ਉਹਨਾਂ ਦੇ ਫੁੱਲ ਚੜ੍ਹਾਏ ਜਾਣਗੇ। ਸਗੋਂ ਤੇ ਖੁਸ਼ੀ ਹੋ ਰਹੀ ਆ ਵੀ ਇਹਨਾਂ ਦੇ ਸਦਕੇ ਸਾਨੂੰ ਵੀ ਕੋਈ ਸੇਵਾ ਕਰਨ ਦਾ ਮੌਕਾ ਮਿਲਿਆ। ਨਹੀਂ ਇਹੋ ਜਿਹੇ ਕੰਮਾਂ 'ਚ ਲੋਕ ਗੌਰ ਕਰਦੇ ਨਹੀਂ ਹੈਗੇ, ਵੀ ਸਿੰਗਲਾ ਸਾਹਿਬ ਕਰਕੇ ਮੌਕਾ ਮਿਲਿਆ ਸਾਨੂੰ ਸੇਵਾ ਕਰਨ ਦਾ, ਧੰਨਵਾਦੀ ਇਹਨਾਂ ਦੇ।